ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Kaur's Boutique and Fabric ਤੇ। ਅਸੀਂ ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ 'ਚ ਹੋਵੋਗੇ। ਹਾਂਜੀ, ਜੋ ਸਾਡੇ ਚੈਨਲ ਤੇ ਨਵੇਂ ਨੇ, ਉਹਨਾਂ ਨੂੰ ਰਿਕੁਐਸਟ ਹੈ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਤੁਸੀਂ ਸਾਡੀ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ 'ਚ ਦੱਸਿਆ ਕਰੋ ਕਿ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗੇ, ਸਾਡੇ ਸੂਟ ਡਿਜ਼ਾਈਨ। ਜੇਕਰ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਸੂਟ ਪਸੰਦ ਆਉਂਦਾ ਜਾਂ ਕਿਸੇ ਵੀ ਤਰ੍ਹਾਂ ਦਾ ਤੁਸੀਂ ਸਾਡੇ ਤੋਂ ਕੰਮ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੇ ਜਿਵੇਂ ਆਰੀ ਵਰਕ, ਥਰੈਡ ਵਰਕ, ਜਰੀ ਵਰਕ, ਹੈਂਡ ਪੇਂਟਿੰਗ ਵਗੈਰਾ ਸਾਰੇ ਹਰ ਤਰ੍ਹਾਂ ਦਾ ਵਰਕ ਅਵੇਲੇਬਲ ਹੈ। ਜੇ ਤੁਸੀਂ ਵੀ ਸਾਡੇ ਤੋਂ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣਾ ਔਡਰ ਸਾਨੂੰ ਦੇ ਸਕਦੇ ਹੋ। ਹਾਂਜੀ, ਅੱਜ ਆਪਾਂ ਕੁਝ stitch ਕੀਤੇ ਹੋਏ ਸੂਟ ਲੈ ਕੇ ਤੁਹਾਡੇ ਕੋਲੇ ਆਏ ਹਾਂ, ਜੋ ਅਸੀਂ ਥੋੜ੍ਹੀਆਂ ਥੋੜ੍ਹੀਆਂ ਬਰੀਕੀਆਂ ਨਾਲ ਜਿਵੇਂ ਕਿਸੇ ਸੂਟ ਦੇ ਲੈਸ ਲਗਾਤੀ, ਕਿਸੇ 'ਤੇ ਮਤਲਬ ਕੋਈ ਕਿਵੇਂ ਨੀਵਾਂ ਕਰਨਾ ਜਾਂ ਉੱਚਾ ਕਰਨਾ, ਕਿਸ ਤਰ੍ਹਾਂ ਆਪਾਂ ਸੂਟ ਤਿਆਰ ਕੀਤੇ ਉਹ ਤੁਹਾਨੂੰ ਦਿਖਾਉਣੇ ਆ। ਹਾਂਜੀ, ਆਪਣਾ ਪਹਿਲਾ ਸੂਟ ਹੈ। ਹਾਂਜੀ, ਇਹ ਦੇਖੋ ਆਪਣਾ ਸੂਟ, ਇਹ ਵੀ ਆਪਣੇ ਕੋਲੋਂ ਹੀ ਸੇਲ ਹੋਇਆ ਹੈਗਾ। ਹਾਂਜੀ, ਇਹ ਦੇਖੋ, ਇਹਦੇ ਨਾਲ ਨਾ ਬਲੈਕ ਬਾਟਮ ਸੀ, ਇਹ ਵਾਲੀ ਬਾਟਮ ਸੀ ਇਹਦੇ ਨਾਲ। ਇਹਦੇ ਵਿੱਚ ਸੈਲਫ ਹੈ, ਹਲਕਾ ਜਿਹਾ ਓਨੀਅਨ ਸ਼ੇਡ ਜਿਹਾ ਹੈ ਪ੍ਰਿੰਟ 'ਚ, ਅਤੇ ਕਸਟਮਰ ਕਹਿੰਦੇ ਵੀ ਅਸੀਂ ਬਲੈਕ ਦੀ ਦੁਪੱਟਾ ਨਹੀਂ ਲੈਣਾ ਬਲੈਕ ਕਲਰ ਦਾ। ਫਿਰ ਆਪਾਂ ਜਿਹੜਾ ਇਹਦੇ ਵਿੱਚ ਥੋੜ੍ਹਾ ਓਨੀਅਨ ਸ਼ੇਡ ਦਿਖਦਾ ਸੀ ਅਤੇ ਸ਼ਰਟ 'ਚ ਜ਼ਿਆਦਾ ਓਨੀਅਨ ਕਲਰ ਦਿਖਦਾ, ਇਹਦੇ ਵਿੱਚ ਥੋੜ੍ਹਾ ਘੱਟ ਦਿਖਦਾ। ਉਹਦੇ ਨਾਲ ਦੀ ਆਪਾਂ ਇਸ ਤਰ੍ਹਾਂ ਨਾ ਦੇਖੋ ਕੱਪੜੇ ਦੀ ਬਣਾ ਕੇ ਨਾ ਫਿਨਿਸ਼ਿੰਗ ਪੱਟੀ, ਤਾਂ ਇਸ ਤਰ੍ਹਾਂ ਆਪਾਂ ਇਹਦੀ ਪਾਈਪਿੰਗ ਕੱਢਤੀ ਹੈ। ਆਹ ਦੇਖੋ ਕਿੰਨੀ ਸਫਾਈ ਨਾਲ ਨਿਕਲੀ ਹੈ। ਇਹ ਆਪਾਂ ਥਰੈਡ ਪਾ ਕੇ ਕੱਪੜੇ ਦੀ ਪਾਈਪਿੰਗ ਕੱਢਤੀ ਹੈ, ਕਿਉਂਕਿ ਬਲੈਕ ਕਲਰ ਦੇ ਤਾਂ ਉਹਨਾਂ ਨੇ ਲਗਾਉਣੀ ਨਹੀਂ ਸੀ ਪਾਈਪਿੰਗ। ਇਹ ਆਪਾਂ ਮਲਟੀ ਕਲਰ ਦਾ ਹੀ ਦੁਪੱਟਾ ਡਾਈ ਕਰਵਾਉਣਾ, ਇਹਦੇ ਨਾਲ ਦੁਪੱਟੇ ਗਏ ਹੋਏ ਆ ਡਾਈ ਕਰਨ ਵਾਸਤੇ। ਹਾਂਜੀ, ਆਪਾਂ ਓਨੀਅਨ ਸ਼ੇਡ 'ਤੇ ਥੋੜ੍ਹਾ ਬਲੈਕ ਦੇ ਕੇ ਵਿੱਚ ਟਾਈ ਡਾਈ ਦੁਪੱਟਾ ਡਾਈ ਕਰਵਾ ਦਾਂਗੇ ਇਹਦੇ ਨਾਲ। ਹਾਂਜੀ, ਸਿੰਪਲ ਸੂਟ ਅੱਜ ਕੱਲ੍ਹ ਕੋਈ ਨਹੀਂ ਪਾਉਂਦਾ ਜੀ। ਥੋੜ੍ਹਾ ਥੋੜ੍ਹਾ ਜਿਵੇਂ ਕਿਸੇ 'ਤੇ ਪਾਈਪਿੰਗ ਲਾਤੀ, ਕਿਸੇ 'ਤੇ ਲੈਸ ਲਾਤੀ, ਇਸ ਤਰ੍ਹਾਂ ਸੂਟ ਨੂੰ ਚਾਰ ਚੰਦ ਲੱਗ ਜਾਂਦੇ ਆ। ਹਾਂਜੀ, ਇਹ ਆਪਣਾ ਅਗਲਾ ਸੂਟ ਹੈ। ਦੇਖੋ, ਇਹ ਬਿਲਕੁਲ ਸਿੰਪਲ ਸੂਟ ਸੀਗਾ, ਕਸਟਮਰ ਬਣਾਉਂਦਾ ਨਹੀਂ ਸੀਗਾ। ਦੋ ਤਿੰਨ ਸੂਟ ਲੈ ਕੇ ਆਏ ਸੀ, ਕਹਿੰਦੇ ਸੀ ਦੀਦੀ ਦੇਖ ਲਓ ਤੁਸੀਂ ਕੱਪੜਾ ਤੁਹਾਨੂੰ ਕਿਵੇਂ ਲੱਗਦਾ, ਜੇ ਤਾਂ ਵਧੀਆ ਲੱਗਦਾ ਤਾਂ ਮੈਂ ਬਣਾ ਲੈਂਦੀ ਹਾਂ, ਨਹੀਂ ਤਾਂ ਕਹਿੰਦੀ ਫਿਰ ਇਹ ਮੈਂ ਨਹੀਂ ਬਣਾਉਂਦੀ। ਫਿਰ ਆਪਾਂ ਨੂੰ ਇਸ ਤਰ੍ਹਾਂ ਡਿਜ਼ਾਈਨ ਕਰਤਾ। ਦੇਖੋ, ਇਸ ਤਰ੍ਹਾਂ ਆਪਾਂ ਸਲਵਾਰ ਨਾਲ ਦੀ ਪੱਟੀ ਘੇਰੇ 'ਤੇ ਲਾ ਕੇ ਨਾ ਇਸ ਤਰ੍ਹਾਂ ਇਹਦੇ ਨਾਲ ਲੈਸ ਲਾਤੀ ਅਤੇ ਇਸ ਤਰ੍ਹਾਂ ਆਪਾਂ ਇਹਦੇ ਨੈਕ ਡਿਜ਼ਾਈਨ ਕਰਤਾ। ਨੈਕ 'ਤੇ ਇਕੱਲੇ ਨਾ ਬਟਨ ਲੱਗੇ ਹੋਏ ਸੀ ਪੱਟੀ ਨਾਲ। ਆਪਾਂ ਇਸ ਤਰ੍ਹਾਂ ਇਹਨੂੰ ਫੋਰ ਸਾਈਡ ਰਾਊਂਡ 'ਚ ਆਪਾਂ ਲੈਸ ਦੇ ਕੇ ਨਾ ਇਸ ਤਰ੍ਹਾਂ ਇਹਦੇ ਬਟਨ ਲੱਗ ਗਏ ਅਤੇ ਇਹਦੇ ਰਾਊਂਡ 'ਚ ਇਸ ਤਰ੍ਹਾਂ ਗੋਲ ਨੈਕ 'ਤੇ ਲੈਸ ਲੱਗ ਗਈ। ਇਹ ਪੱਟੀ ਹੋ ਗਈ, ਆਹ ਸਾਈਡਾਂ 'ਤੇ ਲੈਸ ਲੱਗ ਗਈ। ਇਸ ਤਰ੍ਹਾਂ ਹੀ ਆਪਾਂ ਇਹਦੀ ਬਾਂਹ 'ਤੇ ਲੈਸ ਲਾਤੀ ਹੈ। ਹਾਂ, ਇਹਦੀ ਬਾਟਮ ਪਲੇਨ ਹੀ ਰੱਖੀ ਹੈ ਆਪਾਂ, ਸਿੰਪਲ ਬਾਟਮ ਰੱਖੀ ਹੋਈ ਆ। ਦੇਖੋ, ਲੈਸ ਨਾਲ ਹੀ ਸੂਟ ਕਿੰਨਾ ਸੋਹਣਾ ਲੱਗਣ ਲੱਗ ਗਿਆ।
ਹਾਂਜੀ, ਕਈ ਭੈਣਾਂ ਘਰ ਬਹਿ ਕੇ ਆਪਣਾ ਘਰੇ ਪਾਉਣ ਵਾਲਾ ਸੂਟ ਆਪ ਬਣਾ ਲੈਂਦੀਆਂ, ਉਹ ਇਹਨਾਂ ਥੋੜ੍ਹੇ ਥੋੜ੍ਹੇ ਡਿਜ਼ਾਈਨ ਦੇਖ ਕੇ ਆਪਣੇ ਸੂਟ ਡਿਜ਼ਾਈਨ ਕਰ ਸਕਦੀਆਂ। ਕਈ ਵਾਰੀ ਆਪਣੇ ਸੂਟ ਸਸਤੇ ਹੁੰਦੇ, ਆਪਾਂ ਨੂੰ ਐਂ ਹੁੰਦਾ ਵੀ ਚੱਲ ਕੀ ਟੇਲਰ ਕੋਲੇ ਬਣਾਉਣੇ ਦੇਣੇ ਹੈਗੇ, ਆਪਾਂ ਘਰੇ ਬਣਾ ਲੈਂਦੇ ਹਾਂ। ਤਾਂ ਇਸ ਤਰ੍ਹਾਂ ਆਪਾਂ ਸੂਟ ਨੂੰ ਡਿਜ਼ਾਈਨ ਕਰ ਸਕਦੇ ਹਾਂ। ਹਾਂਜੀ, ਦੇਖੋ। ਹਾਂਜੀ, ਇਹ ਵਾਲਾ ਸੂਟ ਵੀ ਆਪਣੇ ਕੋਲੋਂ ਹੀ ਸੇਲ ਹੋਇਆ। ਤੁਹਾਨੂੰ ਪਹਿਲੀ ਵੀਡੀਓ 'ਚ ਆਪਾਂ ਦਿਖਾਏ ਸੀ ਇਹ ਵਾਲੇ ਸੂਟ ਸ਼ਿਮਰ ਦੇ, ਸ਼ਿਮਰ ਪਸ਼ਮੀਨਾ ਇਹ ਵਾਲਾ ਸੂਟ। ਹਾਂਜੀ, ਇਹਦੇ 'ਚ ਆਪਣੇ ਕੋਲੇ ਨਾ ਦੋ ਤਿੰਨ ਕਲਰ ਪਏ ਆ, ਦੋ ਕਲਰ ਰਹਿ ਗਏ, ਜੇ ਕਿਸੇ ਨੇ ਲੈਣਾ ਹੋਇਆ ਤਾਂ ਤੁਸੀਂ ਲੈ ਸਕਦੇ ਹੋ। ਹਾਂਜੀ, ਇਹ ਵੇਖੋ, ਇਹ ਆਪਾਂ ਇਸ ਤਰ੍ਹਾਂ ਬਣਾਇਆ ਸੀ। ਉਹ ਆਂਟੀ ਪਤਾ ਕੀ ਕਹਿੰਦੇ, ਉਹ ਕਹਿੰਦੇ ਵੀ ਮੈਨੂੰ ਨਾ ਪਾਈਪਿੰਗ ਦੂਸਰੀ ਨਹੀਂ ਚਾਹੀਦੀ, ਧਾਗੇ ਵਾਲੀ ਪਾਈਪਿੰਗ ਨਹੀਂ ਚਾਹੀਦੀ। ਕਹਿੰਦੇ ਉਹ ਜਦੋਂ ਵਾਸ਼ ਕਰ ਲੈਂਦੇ ਨਾ, ਉਹ ਸ਼ਰਿੰਕ ਹੋ ਜਾਂਦੀ ਆ। ਅਤੇ ਆਪਾਂ ਉਹਨਾਂ ਦੇ ਬੋਟਮ ਨਾਲੋਂ ਕੱਪੜਾ ਲਾਹ ਕੇ ਨਾ ਇਸ ਤਰ੍ਹਾਂ ਦੀ ਪਾਈਪਿੰਗ ਕੱਢਤੀ। ਦੇਖੋ ਕਿੰਨੀ ਸਫਾਈ ਨਾਲ ਪਾਈਪਿੰਗ ਨਿਕਲੀ ਹੈ, ਜਮਾਂ ਬਿਲਕੁਲ ਵੀ ਪਤਾ ਨਹੀਂ ਲੱਗਦਾ ਵੀ ਇਹ ਕੱਪੜੇ ਦੀ ਬਣਾਈ ਹੋਈ ਹੈ। ਇਸ ਤਰ੍ਹਾਂ ਹੀ ਲੱਗਦਾ ਜਿਵੇਂ ਧਾਗਾ ਪਾ ਕੇ ਪਾਈਪਿੰਗ ਬਣਾਈ ਹੁੰਦੀ ਹੈ। ਹਾਂਜੀ, ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਨਾਲੇ ਤਾਂ ਇਹ 'ਤੇ ਜ਼ਿਆਦਾ ਖਰਚਾ ਨਹੀਂ ਆਇਆ, ਨਹੀਂ ਤਾਂ ਵਿਚਾਰੀ ਆਂਟੀ ਦੇ 50-60 ਰੁਪਏ ਪਾਈਪਿੰਗ 'ਤੇ ਵੀ ਲੱਗ ਜਾਂਦੇ, 50 ਰੁਪਏ ਐਕਸਟਰਾ। ਹੁਣ ਆਪਾਂ ਇਕੱਲੀ ਲੇਬਰ ਲੇਬਰ ਲਵਾਂਗੇ, ਪਾਈਪਿੰਗ ਦਾ ਕੋਈ ਪੈਸਾ ਨਹੀਂ ਗਾ। ਇਸ ਤਰ੍ਹਾਂ ਆਪਾਂ ਇਹਦੇ ਬਾਂਹ 'ਤੇ ਲਾਤੀ ਹੈਗੀ ਹੈ। ਇਹਦੀ ਵੀ ਬੋਟਮ ਪਲੇਨ ਹੀ ਰੱਖੀ ਹੋਈ ਹੈ। ਹਾਂਜੀ, ਦੇਖੋ ਤੁਸੀਂ, ਜੇ ਕੋਈ ਭੈਣ ਆਪਣੇ ਆਸੇ ਨਾਲਲੇ ਪਿੰਡਾਂ 'ਚੋਂ ਕੋਈ ਵੀ ਆਪਣੇ ਤੋਂ ਕੰਮ ਕਰਵਾਉਣਾ ਚਾਹੁੰਦੇ ਆ ਨਾ, ਤਾਂ ਤੁਸੀਂ ਕਰਵਾ ਸਕਦੇ ਹੋ, ਆਪਣਾ ਕੰਮ ਦੇਖ ਸਕਦੇ ਹੋ ਤੁਸੀਂ। ਹਾਂਜੀ, ਅਗਲਾ ਸੂਟ ਆਪਣਾ ਆਇਆ, ਦੇਖੋ। ਹਾਂਜੀ, ਇਹ ਪਤਾ ਕੀ ਸੀ, ਇਹਦੇ ਨਾ ਜਿਹੜਾ ਇਹਦੇ ਬਾਰਡਰ ਵੀ ਬਣਿਆ ਹੋਇਆ ਸੀ ਘੇਰੇ 'ਤੇ, ਅਤੇ ਇਹਦੇ ਨੈਕ ਵੀ ਬਣਿਆ ਹੋਇਆ ਸੀ, ਅਤੇ ਇਹਦੀ ਲੈਂਥ ਥੋੜ੍ਹਾ ਜ਼ਿਆਦਾ ਸੀਗੀ। ਉਹਨਾਂ ਦੀ ਲੈਂਥ ਸੀਗੀ 42 ਇੰਚ ਅਤੇ ਇਹ 46 ਇੰਚ ਲੈਂਥ ਸੀ ਇਹਦੀ। ਆਪਾਂ ਕੀ ਕੀਤਾ, ਆਪਾਂ ਇੱਥੋਂ ਚੱਕ ਕੇ ਨਾ ਬਾਰਡਰ ਨੀਚੇ ਤੋਂ ਇੱਥੋਂ ਕੱਟ ਕੇ ਬਾਰਡਰ ਇੱਥੇ ਪਾਈਪਿੰਗ ਦੇ ਕੇ ਇਹਨੂੰ ਬਾਰਡਰ ਨੂੰ ਉੱਚਾ ਕਰਕੇ ਲਾਤਾ। ਇਸ ਤਰ੍ਹਾਂ ਇਹਨਾਂ ਦੀ ਲੈਂਥ ਬਰਾਬਰ ਹੋ ਗਈ। ਹਾਂਜੀ, ਜੇ ਕੋਈ ਵੀ ਭੈਣ ਸਟਿਚਿੰਗ ਬਾਰੇ ਕਿਸੇ ਵੀ ਤਰ੍ਹਾਂ ਦੀ ਜਾਣਕਾਰੀ ਲੈਣਾ ਚਾਹੁੰਦੀ ਤਾਂ ਆਪਾਂ ਨੂੰ ਕਮੈਂਟ ਬਾਕਸ 'ਚ ਲਿਖ ਕੇ ਆਪਣੇ ਤੋਂ ਪੁੱਛ ਸਕਦੇ ਆ। ਹਾਂਜੀ, ਦੇਖੋ, ਇਸ ਤਰ੍ਹਾਂ ਹੀ ਆਪਾਂ ਇਹਦੇ ਨੈਕ 'ਤੇ ਲਾਤੇ ਆ। ਦੇਖੋ, ਇਹਦਾ ਬੋਟ ਨੈਕ ਬਣਾਇਆ। ਹਾਂਜੀ, ਇਸ ਤਰ੍ਹਾਂ ਹੀ ਆਪਾਂ ਨੈਕ 'ਤੇ ਲਾਏ ਤੇ ਪਾਈਪਿੰਗ, ਅਤੇ ਇਸ ਤਰ੍ਹਾਂ ਹੀ ਇਹਦੀ ਬਾਜੂ 'ਤੇ ਆ ਗਈ। ਹਾਂਜੀ, ਆਹ ਇਹਦੇ ਵਿੱਚ ਨਾ ਜਰੀ ਦਾ ਧਾਗਾ ਸੀਗਾ, ਆ ਜਿਹੜਾ ਇਹਦਾ ਪ੍ਰਿੰਟ ਸੀ ਵਿੱਚ, ਇਹਦੇ ਵਿੱਚ ਜਰੀ ਦਾ ਧਾਗਾ ਸੀ। ਇਸ ਤਰ੍ਹਾਂ ਦੀ ਆਪਾਂ ਸੇਮ ਕਲਰ ਦੀ ਮਿਲਦੀ ਇਸ ਨਾਲ ਪਾਈਪਿੰਗ ਲਾਤੀ ਹੈਗੀ ਹੈ। ਹਾਂਜੀ, ਤੁਸੀਂ ਕੰਮ ਚੈੱਕ ਕਰ ਸਕਦੇ ਹੋ ਆਪਣਾ, ਕਿੰਨੀ ਫਿਨਿਸ਼ਿੰਗ ਨਾਲ ਕੰਮ ਕੀਤਾ ਹੋਇਆ। ਹਾਂਜੀ, ਇਹਦੇ ਨਾਲ, ਹਾਂਜੀ, ਇਹ ਵਾਲੀ ਇਹਦੇ ਨਾਲ ਬਾਟਮ ਹੈ। ਇਹਦੀ ਬਾਟਮ ਤੇ ਬਾਰਡਰ ਆਪਾਂ ਇਸ ਤਰ੍ਹਾਂ ਅਟੈਚ ਕਰਤਾ, ਦੇਖੋ।
ਹਾਂਜੀ, ਇਹ ਵਾਲਾ ਇਹਦਾ ਸ਼ਾਲ ਹੈਗਾ, ਇਹ ਸ਼ਾਲ ਸੂਟ ਸੀਗੇ। ਹਾਂਜੀ, ਇਹ ਵਾਲਾ ਆਪਣਾ ਅਗਲਾ ਸੂਟ ਹੈ। ਦੇਖੋ, ਇਹ ਬਾਂਧਨੀ ਪ੍ਰਿੰਟ ਤੇ ਹੈ, ਇਹ ਹੈਂਡ ਵਰਕ ਦਾ ਕੰਮ ਹੈ। ਹਾਂਜੀ, ਸੂਟ 'ਚ ਜਾਨ ਪਾਉਣੀ ਟੇਲਰ ਦਾ ਕੰਮ ਹੁੰਦਾ। ਸੂਟ ਭਲਾ ਤੁਸੀਂ 10,000 ਵਾਲਾ ਲੈ ਲਓ, 20,000 ਵਾਲਾ ਲੈ ਲਓ, ਜਿੰਨਾ ਚਿਰ ਉਹਦੀ stitching ਨਾ ਸੋਹਣੀ ਹੋਊਗੀ ਤਾਂ ਉਹ ਆਪਣੇ ਪਾਇਆ ਵੀ ਗੰਦਾ ਲੱਗੂਗਾ ਅਤੇ ਆਪਣੀ ਰੂਹ ਵੀ ਨਹੀਂ ਖੁਸ਼ ਹੁੰਦੀ। ਸੂਟ ਭਲਾ 200 ਵਾਲਾ ਲੈ ਲਓ, ਜੇ stitching ਸੋਹਣੀ ਹੋਊਗੀ, ਬਣਾਇਆ ਸੋਹਣਾ ਹੋਊਗਾ, ਤਾਂ ਫਿਰ ਉਹ ਆਪਾਂ ਨੂੰ ਉਹ ਐਂ ਨਹੀਂ ਲੱਗਦਾ ਵੀ ਆਪਣਾ ਸਸਤਾ ਸੂਟ ਹੈ। ਹਾਂਜੀ, ਦੇਖੋ, ਇਹ ਹੈਂਡ ਵਰਕ ਦਾ ਕੰਮ ਹੈ। ਇਸ ਤਰ੍ਹਾਂ ਆਪਾਂ ਇਹਨੂੰ ਫਿਨਿਸ਼ਿੰਗ ਪੱਟੀ ਲਾ ਕੇ ਇਹਨੂੰ ਕੀਤੀ ਹੈ। ਦੇਖੋ, ਆਪਾਂ ਇਸ ਤਰ੍ਹਾਂ ਫਿਨਿਸ਼ਿੰਗ ਦਿੱਤੀ ਹੈ ਇਹਨੂੰ, ਇਹਦੇ ਫੋਰ ਸਾਈਡ ਬਾਰਡਰ ਤੇ ਲੱਗਿਆ ਦੇਖੋ ਫਿਨਿਸ਼ਿੰਗ ਪੱਟੀ ਇਸ ਤਰ੍ਹਾਂ। ਹਾਂਜੀ, ਕਾਰਨਰ ਦੇਖੋ, ਇਸ ਤਰ੍ਹਾਂ ਆਪਾਂ ਕਾਰਨਰ ਕੱਢਿਆ ਇਹਦਾ। ਦੇਖੋ, ਇਸ ਤਰ੍ਹਾਂ ਆਪਾਂ ਇਹਦੇ ਨੈਕ ਤੇ ਡਿਜ਼ਾਈਨ ਬਣਾਇਆ। ਹਾਂਜੀ, ਆਹ ਪਾਈਪਿੰਗ ਦਿੱਤੀ ਹੋਈ ਹੈ। ਹਾਂਜੀ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਪਾਈਪਿੰਗ ਦੇਤੀ, ਬਾਜੂ ਤੇ ਆ ਗਈ। ਆਹ ਇਹਦੀ ਬਾਟਮ ਹੈਗੀ, ਬਾਟਮ ਦੀ ਮੂਹਰੀ ਤੇ ਇਸ ਤਰ੍ਹਾਂ ਵਰਕ ਆ ਗਿਆ। ਇਹਨਾਂ ਨੇ ਪਟਿਆਲਾ ਸਲਵਾਰ ਬਣਾਈ ਹੈ। ਹਾਂਜੀ, ਦੇਖੋ, ਹਾਂਜੀ, ਇਸ ਤਰ੍ਹਾਂ ਆਪਾਂ ਇਹਦੇ ਨਾ ਪੌਂਚੇ ਤੇ ਨੀਚੇ ਮੂਹਰੀ ਤੇ ਦੇਖੋ, ਆਪਾਂ ਉਹ ਨਹੀਂ ਬਣਾਇਆ, ਵਰਕ ਹੀ ਲਿਆ ਤਾਂ ਨੀਚੇ ਮੂਹਰੀ ਭਰੀ ਨਹੀਂ ਹੈਗੀ। ਇਸ ਤਰ੍ਹਾਂ ਆਪਾਂ ਪੱਟੀ ਲਾ ਕੇ ਨਾ ਇਹਦੇ ਵਿੱਚ, ਤਾਂ ਇਸ ਤਰ੍ਹਾਂ ਵਰਕ ਇਹਦੇ ਪੌਂਚੇ ਤੇ ਆ ਗਿਆ। ਹਾਂਜੀ, ਆਪਾਂ ਅਗਲਾ ਸੂਟ ਦਿਖਾਉਣਾ ਤੁਹਾਨੂੰ। ਹਾਂਜੀ, ਇਹ ਆਪਣਾ ਅਗਲਾ ਸੂਟ ਦੇਖੋ, ਤੁਹਾਨੂੰ ਵੀਡੀਓ 'ਚ ਦਿਖਾਇਆ ਸੀ, ਆਪਾਂ ਵਰਕ ਕੀਤਾ ਸੀ ਇਹ ਵਾਲਾ ਸੂਟ। ਦੇਖੋ, ਇਹ ਨਾ ਹਜੇ ਪ੍ਰੈਸ ਕਰਨਾ, ਹਜੇ ਇਹ ਵਾਲਾ ਸੂਟ ਪ੍ਰੈਸ ਕਰਨ ਵਾਲਾ ਸੀ, ਲਾਈਟ ਚਲੀ ਗਈ। ਸਲਵਾਰ ਤਾਂ ਇਹਦੀ ਪ੍ਰੈਸ ਹੋ ਗਈ ਸੀ ਤੇ ਸ਼ਰਟ ਰਹਿ ਗਿਆ ਸੀ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਸਮੋਸਾ ਲੈਸ ਦੇ ਕੇ ਨਾ ਇਸ ਤਰ੍ਹਾਂ ਇਹਨੂੰ ਡਿਜ਼ਾਈਨ ਕਰਤਾ। ਚਾਕਾਂ ਤੇ ਹੋ ਗਈ, ਘੇਰੇ ਤੇ ਹੋ ਗਈ, ਫਰੰਟ ਬੈਕ ਦੋਨੋਂ ਸਾਈਡ ਹੋ ਗਈ। ਦੇਖੋ, ਕਾਰਨਰ ਦੇਖੋ ਆਪਣੇ, ਇਸ ਤਰ੍ਹਾਂ ਆਪਾਂ ਕਾਰਨਰ ਕੱਢੇ ਆ ਦੇਖੋ। ਹਾਂਜੀ, ਇਹਦੇ ਲਾਈਨਿੰਗ ਲੱਗੀ ਆ। ਇਹ ਇਹਦਾ ਘੇਰੇ ਦਾ ਡਿਜ਼ਾਈਨ ਸੀਗਾ ਤੇ ਆਹ ਇਹਦੇ ਬਾਜੂ ਤੇ ਆ ਗਿਆ। ਇਸ ਤਰ੍ਹਾਂ ਆਪਾਂ ਇਹਦੇ ਨੈਕ ਤੇ ਵੀ ਸਮੋਸਾ ਲੈਸ ਲਾ ਕੇ ਇਸ ਨੈਕ ਨੂੰ ਵੀ ਡਿਜ਼ਾਈਨ ਕੀਤਾ। ਹਾਂਜੀ, ਦੇਖੋ, ਇਹ ਇਹਦੀ ਬਾਟਮ ਆ ਗਈ। ਬਾਟਮ ਦੇ ਉੱਤੇ ਫਲਾਵਰ ਸੀਗਾ ਇੱਕ ਪੌਂਚੇ ਤੇ ਇਸ ਤਰ੍ਹਾਂ। ਹਾਂਜੀ, ਇਸ ਤਰ੍ਹਾਂ ਆਪਾਂ ਇਹਨੂੰ ਪੌਂਚੇ ਦੇ ਵੀ ਨੀਚੇ ਸਮੋਸਾ ਲੈਸ ਲਾ ਕੇ ਨਾ ਇਹਨੂੰ ਵੀ ਡਿਜ਼ਾਈਨਿੰਗ ਕੀਤਾ ਗਾ। ਦੇਖੋ, ਇਸ ਤਰ੍ਹਾਂ ਦੀ ਫਿਨਿਸ਼ਿੰਗ, ਕਿੰਨਾ ਸੋਹਣਾ ਸੂਟ ਲੱਗੀ ਜਾਂਦਾ ਦੇਖੋ। ਹਾਂਜੀ, ਬਸ ਇਹ ਥੋੜ੍ਹੀਆਂ ਥੋੜ੍ਹੀਆਂ ਲੈਸਾਂ ਵਗੈਰਾ ਲਾ ਕੇ ਡਿਜ਼ਾਈਨ ਕਰਕੇ ਸੂਟ ਸੋਹਣਾ ਬਣ ਜਾਂਦਾ। ਹਾਂਜੀ, ਹੁਣ ਆਪਾਂ ਅਗਲਾ ਸੂਟ ਦਿਖਾਉਣਾ ਹੈ। ਹਾਂਜੀ, ਇਹ ਆਪਾਂ 6 ਗਲੀਆਂ ਵਾਲੀ ਫਰੋਕ ਰੈਡੀ ਕੀਤੀ ਹੈ। ਦੇਖੋ, ਇਸ ਤਰ੍ਹਾਂ ਇਹਦੇ 3 ਕਲੀਆਂ ਫਰੰਟ ਹੈ ਔਰ 3 ਕਲੀਆਂ ਹੀ ਬੈਕ ਹੈ। ਇਸ ਤਰ੍ਹਾਂ ਇਹਨੂੰ ਬੈਕ ਤੇ ਫਰੰਟ ਦੋਨੋਂ ਸਾਈਡਾਂ ਲੈਸ ਦੇ ਕੇ ਆਪਾਂ ਡਿਜ਼ਾਈਨ ਕੀਤਾ।
ਇਸ ਤਰ੍ਹਾਂ ਇਹਦਾ ਨੈਕ ਡਿਜ਼ਾਈਨ ਕੀਤਾ ਆਪਾਂ। ਇਹਦੇ ਹਜੇ ਲਟਕਣ ਬਣਾਉਣੇ ਆ, ਹੈਂਗਿੰਗ ਇਹਦੇ ਲੱਗਣੇ ਆ ਹਜੇ। ਦੇਖੋ, ਇਹ ਹਜੇ ਪ੍ਰੈਸ ਕਰਨ ਵਾਲੀ ਸੀ। ਹਾਂਜੀ, ਇਹਦੀ ਬੈਲ ਸਲੀਵ ਬਾਜੂ ਬਣਾਈ ਹੈ, ਦੇਖੋ ਪਾਕਿਸਤਾਨੀ ਬਾਜੂ ਬਣਾਈ ਹੈ ਇਹਦੀ, ਇਸ ਤਰ੍ਹਾਂ ਦੇਖੋ। ਹਾਂਜੀ, 6.5 ਇੰਚ ਮੂਹਰੀ ਖੁੱਲ੍ਹੀ ਹੈ ਇਹਦੀ, ਅੱਗੋਂ ਫਰੰਟ ਆ ਦੇਖੋ ਇਸ ਤਰ੍ਹਾਂ 6.5 ਇੰਚ ਖੁੱਲ੍ਹੀ ਰੱਖੀ ਹੈ। ਇਹਦੇ ਬੈਕ ਔਰ ਫਰੰਟ ਦੇਖੋ ਇਸ ਤਰ੍ਹਾਂ ਆਪਾਂ ਲੈਸ ਲਗਾਈ ਹੈ। ਹਾਂਜੀ, ਇਹਦਾ ਘੇਰਾ ਦੇਖੋ, ਇਸ ਤਰ੍ਹਾਂ ਇਹਦਾ ਘੇਰਾ ਬਣ ਗਿਆ। ਇਹਦਾ ਪਾਈ ਦਾ ਵੀ ਬਿਲਕੁਲ ਕੱਲੇ ਜਿਹੜੀ ਬਲਾਂ ਵਾਲੀ ਫਰਾਕ ਬਣਾ ਲੈਂਦੇ ਨਾ ਭੈਣਾਂ, ਉਹ ਕਹਿ ਦਿੰਦੀਆਂ ਅਸੀਂ ਮੋਟੀਆਂ ਲੱਗਦੀਆਂ ਉਹਦੇ 'ਚ। ਆ ਵੇਖੋ, ਇਹ ਪਾਈ ਦਾ ਵੀ ਪਤਾ ਨਹੀਂ ਲੱਗਦਾ ਬਿਲਕੁਲ। ਹਾਂਜੀ, ਹੁਣ ਆਪਣਾ ਅਗਲਾ ਸੂਟ ਦਿਖਾਉਣਾ ਤੁਹਾਨੂੰ। ਫਿਰ ਇਹ ਆਪਣਾ ਅਗਲਾ ਸੂਟ ਦੇਖੋ, ਪ੍ਰਿੰਟ ਵਾਲਾ ਸੂਟ ਸੀ, ਥੋੜ੍ਹੇ ਥੋੜ੍ਹੇ ਡਿਜ਼ਾਈਨ ਨਾਲ ਦੇਖੋ ਕਿੰਨਾ ਸੋਹਣਾ ਲੱਗਣ ਲੱਗ ਗਿਆ, ਇੱਕ ਡਿਜ਼ਾਈਨਰ ਜਿਹਾ ਸੂਟ ਬਣ ਗਿਆ। ਇਸ ਤਰ੍ਹਾਂ ਆਪਾਂ ਇਹਦੇ ਲੈਸ ਲਾਤੀ ਚਾਕਾਂ 'ਤੇ, ਅਤੇ ਇਸ ਤਰ੍ਹਾਂ ਆਪਾਂ ਇਹਦਾ ਨੈਕ ਦਿੱਤਾ। ਇਹ 'ਤੇ ਬਟਨ ਲੱਗਣੇ ਆ ਜੀ, ਹਜੇ ਬਟਨ ਅੱਜ ਬਣਾਉਣੇ ਸੀ, ਬਸ ਅੱਜ ਬਣਾ ਕੇ ਫਿਰ ਰੈਡੀ ਕਰਕੇ ਕੱਲ੍ਹ ਦੇਣੇ ਸੀ ਸੂਟ ਇਹ। ਇਸ ਤਰ੍ਹਾਂ ਆਪਾਂ ਇਹਦਾ ਨੈਕ ਬਣਾਤਾ ਅਤੇ ਇਸ ਤਰ੍ਹਾਂ ਇਹਦੀ ਬਾਜੂ ਬਣਾਤੀ। ਹਾਂਜੀ, ਇਹਨਾਂ ਨੇ ਪਾਕਿਸਤਾਨੀ ਬਾਜੂ ਰਖਵਾਈ ਹੈ। ਹਾਂਜੀ, ਇਹ ਰਿਹਾ ਇਹਦਾ ਸਲਵਾਰ। ਦੇਖੋ, ਇਸ ਤਰ੍ਹਾਂ ਆਪਾਂ ਇਹਨੂੰ ਮਸ਼ੀਨ ਵਰਕ ਨਾਲ ਇਸ ਤਰ੍ਹਾਂ ਵਰਕ ਕਰਕੇ ਇਹਨੂੰ ਸਲਵਾਰ ਦੇ ਪੌਂਚੇ ਤਿਆਰ ਕੀਤੇ ਆ। ਦੇਖੋ, ਜੇ ਕੋਈ ਵੀ ਭੈਣ ਆਪਣੇ ਤੋਂ ਸੂਟ ਤਿਆਰ ਕਰਵਾਉਣਾ ਚਾਹੁੰਦੀਆਂ ਤਾਂ ਇਸ ਤਰ੍ਹਾਂ ਦੇ ਪੌਂਚੇ ਆਪਣੇ ਕੋਲੋਂ ਬਣਵਾ ਸਕਦੇ ਆ ਸੂਟ ਤੁਸੀਂ। ਦੇਖੋ ਕਿੰਨਾ ਸੋਹਣਾ ਸੂਟ ਲੱਗੀ ਜਾਂਦਾ, ਇੱਕ ਪ੍ਰਿੰਟ ਵਾਲਾ ਸੂਟ ਕਿੰਨਾ ਸੋਹਣਾ ਸੂਟ ਤਿਆਰ ਹੋਇਆ ਬਣ ਕੇ। ਹਾਂਜੀ, ਇਹ ਆਪਣਾ ਅਗਲਾ ਸੂਟ, ਇਹ ਸਿੰਪਲ ਸੂਟ ਸੀਗਾ ਜੀ, ਮੈਚਿੰਗ ਸੂਟ ਪ੍ਰਿੰਟ ਵਾਲਾ। ਦੇਖੋ, ਪਲੇਨ ਬਾਟਮ ਸੀ ਇਹਦੇ ਨਾਲ। ਇਸ ਤਰ੍ਹਾਂ ਆਪਾਂ ਇਹਦੇ ਨਾਲ ਨੈਟ ਵਾਲੀ ਲੈਸ ਦੇਤੀ ਮਲਟੀ ਕਲਰ ਦੀ। ਇਹਦੇ ਵਿੱਚ ਜਿੰਨੇ ਕਲਰ ਸੀ ਨਾ, ਦੇਖੋ ਆ ਪਿੰਕ ਕਲਰ ਆ ਗਿਆ ਵਿੱਚ, ਪਿੰਕ ਕਲਰ ਆ ਗਿਆ ਲੈਸ ਦੇ ਵੀ ਵਿੱਚ, ਵਾਈਟ ਆ ਗਿਆ, ਆਫ ਵਾਈਟ ਆ ਗਿਆ, ਸਾਰੇ ਕਲਰ ਲੈਸ 'ਚ ਸੀਗੇ ਥੋੜ੍ਹੇ ਥੋੜ੍ਹੇ। ਇਸ ਤਰ੍ਹਾਂ ਆਪਾਂ ਇਹਨੂੰ ਲੈਸ ਲਾ ਕੇ ਨਾ ਫਰੰਟ ਬੈਕ ਦੋਨੇ ਘੇਰੇ 'ਤੇ ਲਾ ਕੇ ਇਸ ਤਰ੍ਹਾਂ ਦੀ ਬਾਜੂ 'ਤੇ ਲੈਸ ਲਾਈ ਹੈ। ਅਤੇ ਇਹਦੇ ਆਪਾਂ ਨਾ ਬਾਟਮ 'ਤੇ ਵਰਕ ਕੀਤਾ ਗਾ, ਦੇਖੋ ਆ ਬਿੱਲ ਲੱਗਿਆ ਹੋਇਆ ਜੀ ਇਹਦਾ ਸੂਟ ਦਾ। ਇਸ ਤਰ੍ਹਾਂ ਆਪਾਂ ਇਹਨੂੰ ਸਲਵਾਰ 'ਤੇ ਵੀ ਵਰਕ ਕੀਤਾ ਅਤੇ ਇਹਦੇ ਪੌਂਚੇ 'ਤੇ ਵੀ ਵਰਕ ਕੀਤਾ। ਦੇਖੋ, ਇਹ ਵਾਲਾ ਆਪਾਂ ਵਰਕ ਇਹਦੇ ਬਾਟਮ 'ਤੇ ਕਰਤਾ ਅਤੇ ਇਹ ਵਾਲਾ ਇਸ ਤਰ੍ਹਾਂ ਇਹਦੇ ਪੌਂਚੇ 'ਤੇ ਵਰਕ ਕਰਤਾ। ਦੇਖੋ, ਹਾਂਜੀ, ਇਹਦੇ ਨਾਲ ਹੀ ਦੇਖੋ ਕਿੰਨਾ ਸੋਹਣਾ ਸਿੰਪਲ ਜਿਹਾ ਸੂਟ ਕਿੰਨਾ ਸੋਹਣਾ ਲੱਗਣ ਲੱਗ ਗਿਆ। ਤੁਸੀਂ ਵੀ ਆਪਣੇ ਸੂਟ ਇਸ ਤਰ੍ਹਾਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਆਪਣੇ ਤੋਂ ਕਰਵਾ ਸਕਦੇ ਹੋ। ਹਾਂਜੀ, ਹੁਣ ਆਪਣਾ ਅਗਲਾ ਸੂਟ ਦਿਖਾਉਣੇ ਆ। ਇਹ ਇੱਕ ਸਿੰਪਲ ਜਿਹਾ ਸੂਟ ਹੈਗਾ, ਪ੍ਰਿੰਟ ਵਾਲਾ ਹੀ, ਬਸ ਉਹਨਾਂ ਨੇ ਸਿੰਪਲ ਹੀ ਰਖਵਾਇਆ ਹੈਗਾ, ਕੋਈ ਲੈਸ ਵਗੈਰਾ ਕੁਛ ਨਹੀਂ ਲਾਇਆ। ਤੇ ਇਹਦੇ ਆਪਾਂ ਇਸ ਤਰ੍ਹਾਂ ਇਹਦੇ ਪੌਂਚੇ ਤੇ ਵਰਕ ਕੀਤਾ। ਦੇਖੋ, ਇਹ ਜਿੰਨੇ ਕਲਰ ਇਹਦੇ ਵਿੱਚ ਸੀਗੇ ਨਾ ਸੂਟ ਦੇ, ਓਨੇ ਕਲਰ ਆਪਾਂ ਇਹਦੇ ਪੌਂਚੇ ਤੇ ਬਣਾਏ ਆ ਵਰਕ 'ਚ। ਦੇਖੋ, ਥ੍ਰੈਡ ਯੂਜ਼ ਕੀਤੇ ਆ। ਹਾਂਜੀ, ਦੇਖੋ ਫਰੋਜੀ ਕਲਰ ਆ ਗਿਆ ਵਿੱਚ, ਗ੍ਰੀਨ ਕਲਰ ਆ ਗਿਆ ਹਨਾ। ਇਹਦੇ ਭੋਏ ਹੈਗੀ ਹੈ ਕਰੀਮ ਕਲਰ ਦੀ, ਇਸ ਤਰ੍ਹਾਂ ਆਪਾਂ ਕਰੀਮ ਕਲਰ ਇਹਦੀ ਮੂਹਰੀ ਤੇ ਲਿਆਂਦਾ। ਦੇਖੋ, ਇਸ ਤਰ੍ਹਾਂ ਇਹਦੀ ਸਲਵਾਰ ਤਿਆਰ ਹੋ ਗਈ। ਇਹ ਵੀ ਸੋਹਣਾ ਲੱਗਣ ਲੱਗ ਗਿਆ ਸੂਟ ਇਹਦੇ ਨਾਲ। ਇਹ ਕੱਲ੍ਹ ਸੂਟ ਜਾਣੇ ਸੀ, ਮੈਂ ਕਿਹਾ ਚੱਲ ਆਪਾਂ ਪਹਿਲਾਂ ਵੀਡੀਓ ਬਣਾ ਕੇ ਪਾ ਦਈਏ। ਹਾਂਜੀ, ਸਾਡੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਜੇਕਰ ਤੁਸੀਂ ਵੀ ਸਾਡੇ ਤੋਂ ਇਸ ਤਰ੍ਹਾਂ ਦੇ ਸੂਟ stitch ਕਰਵਾਉਣਾ ਚਾਹੁੰਦੇ ਹੋ ਜਾਂ ਕਿਸੇ ਵੀ ਤਰ੍ਹਾਂ ਦੀ embroidery ਕਰਾਉਣਾ ਚਾਹੁੰਦੇ ਹੋ, ਹਾਂਜੀ, ਆਪਣੇ ਕੋਲੇ ਆਰੀ ਵਰਕ, ਥਰੈਡ ਵਰਕ, ਜਰੀ work, hand work, hand painting, ਸਾਰੇ ਤਰ੍ਹਾਂ ਦੀ ਵਰਕ ਅਵੇਲੇਬਲ ਹੈਗਾ। ਜੇ ਤੁਸੀਂ ਆਪਣੇ ਕੋਲ ਕਿਸੇ ਵੀ ਤਰ੍ਹਾਂ ਦਾ ਕੰਮ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਆਪਣੇ ਤੋਂ ਕਰਵਾ ਸਕਦੇ ਹੋ। ਅੱਜ ਦੇ ਲਈ ਬਸ ਇੰਨਾ ਹੀ ਜੀ, ਧੰਨਵਾਦ।